ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ, ਛੋਟਾ ਬੁੱਟਰ ਬਾਈ ਦਾ ਭਰਾ ਇਹ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਦੋ ਗਾਵਾਂ ਬਾਈ ਕੋਲ ਸੂਈਆਂ ਵੀ ਆ ਤੇ ਇੱਕ ਗੱਭਣ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ, ਜ਼ਿਲ੍ਹਾ ਜੀ ਮੋਗਾ, ਤਹਿਸੀਲ ਮੋਗਾ ਜੀ।
ਹਾਂਜੀ। ਹਾਂਜੀ ਬਾਈ, ਪਹਿਲੀ ਗਾਂ ਦੀ ਜਾਣਕਾਰੀ ਦਿਓ ਆਪਣੀ।
ਇਹ ਬਾਈ ਦੂਜਾ ਸੂਆ ਸੂਈ ਆ, ਕੱਲ ਸ਼ਾਮ ਦੀ ਸੂਈ ਆ ਬਾਈ ਛੇ ਵਜੇ ਦੀ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਤੇ ਜੇਰ ਜੂਰ ਪੈ ਗਈ, ਜੇਰ ਅੰਦਰ ਦਿਖਾ ਦਿੰਨੇ ਆ।
ਹਾਂਜੀ।
ਤੇ ਪਲੂਨ ਦਾ ਅਠਾਰਾਂ ਕਿਲੋ ਦੁੱਧ ਦਿੱਤਾ ਵਾ।
ਠੀਕ ਹੈ ਜੀ। ਤੇ ਬੱਚਾ ਭਰਾ
ਹਾਂਜੀ, ਮਗਰ ਵੱਛਾ ਦੇਗੀ। ਮੰਨ ਲਓ ਜੀ ਤੜਕੋ ਕੱਲ ਸ਼ਾਮ ਦਸ ਵਜੇ ਚੋਈ ਤਿੰਨ ਕਿਲੋ, ਤੜਕੇ ਚਾਰ ਕਿਲੋ ਚੋਇਆ।
ਜੇਰ ਜੂਰ ਡਾਨਾ ਬਾਈ,
ਜੇਰ ਡਨ ਅੰਦਰ ਦਿਖਾ ਦੀ ਬਾਈ।
ਅੰਦਰ ਦਿਖਾ ਦਾਂਗੇ। ਠੀਕ ਹੈ ਜੀ ਭਰਾ।
ਬਾਕੀ ਜਰਸੀ ਆ ਵੱਡੀ ਵੱਡੀ ਚੰਗੀ ਆ, ਠੰਡੀ ਸੀਲ ਬਹੁਤ ਲੈ ਲੈ ਐ ਨੀ ਕੋਈ ਲੱਤ ਬਾਂਹ ਮਾਰੂ, ਕਿੱਧਰ ਦੀ ਮਰਜ਼ੀ ਬਹਿ ਜਾ।
ਠੀਕ ਹੈ ਜੀ, ਠੀਕ ਹੈ, ਲਓ। ਠੀਕ ਹੈ ਜੀ, ਠੀਕ ਹੈ।
ਹਾਂ,
ਬਾਕੀ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਬਹੁਤ ਸੋਹਣਾ ਲੇਵਾ, ਕਰਮਾਂ ਵਾਲੀ ਥਣ ਥੁਣ ਬਹੁਤ ਸੋਹਣੇ ਆ, ਦੇਖ ਸਕਦੇ ਹੋ।
ਬਾਕੀ ਇਹ ਸੁਬਾਹ ਦਾ ਟਾਈਮ ਹੀ ਆ ਵੀਡੀਓ ਬਣਾਉਣ ਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਜੇਰ ਦਿਖਾ ਦੀ ਬਾਈ ਬਣਾ।
ਦਿਖਾ ਦਿੰਦੇ ਜੇਰ, ਦਿਖਾ ਦਿੰਦੇ ਜੇਰ ਆ ਬਟਲਾ ਜੀ, ਠੀਕ ਹੈ ਨਾ, ਦੋਨਾਂ ਗਾਵਾਂ ਦੀ।
ਪਿੱਛੇ ਹੋ ਜਾ,
ਹਾਂਜੀ ਬਾਈ ਤੋਰ ਦੋ ਲਓ ਭਰਾ, ਜੇਰ ਦੋਨਾਂ ਗਾਵਾਂ ਦੀ ਸੀ, ਠੀਕ ਹੈ ਨਾ।
ਤੋਰ ਕੇ।
ਪਹਿਲੀ ਗਾਂ ਦਾ ਤੋਰਾ ਤਾਰਾ ਦਿਖਾਉਣੇ ਆ, ਠੀਕ ਹੈ ਜੀ। ਲਓ ਜੀ।
ਬਾਕੀ ਬਾਈ ਜਰਸੀ ਆ ਵੱਡੀ, ਐ ਅਗਲਾ ਛੋਟੀ ਨਾ ਕੋਈ ਵੀਰ ਭਰਾ ਮੰਨ ਗਿਆ ਜੇ।
ਹਾਂਜੀ ਠੀਕ ਹੈ ਜੀ, ਤੋਰ ਦੋ, ਲੰਮੀ ਤੋਰ ਦੋ ਭਰਾ। ਲਓ ਜੀ, ਲਓ ਜੀ, ਲੇਵੇ ਦਾ ਅੰਦਾਜ਼ਾ ਲੈ ਸਕਦੇ ਹੋ, ਪੰਡ ਲੇਵੇ ਦੀ ਲਈ ਫਿਰਦੀ ਆ, ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਤੁਰਿਆ ਨਹੀਂ ਜਾਂਦਾ ਬੈਠ ਤੋਂ, ਦੇਖ ਸਕਦੇ ਹੋ।
ਠੰਡੀ ਬਹੁਤ ਆ ਬਾਈ, ਜਿਵੇਂ ਮਰਜ਼ੀ ਬਹਿ ਜਾ ਲੈ, ਕੋਈ ਚੱਕਰ ਹੀ ਨਹੀਂ, ਜਿੱਦਾਂ ਦੀ ਮਰਜ਼ੀ ਬਾਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਜੀ, ਬੱਚੇ ਦਾ ਕਰਦੀ ਥੋੜਾ ਜਿਹਾ, ਕੋਈ ਗੱਲ ਨਹੀਂ। ਲਓ ਜੀ।
ਬਾਕੀ ਬਾਈ ਅੱਛਾ ਬਾਹਲਾ ਡਬਲ ਦੇ ਗਈ ਗਾ।
ਠੀਕ ਹੈ ਜੀ, ਠੀਕ ਹੈ,
ਆਈਆਂ ਥੋੜੀ ਸੁੱਤੀ ਗਈ, ਪਰ ਉਹ ਵਜਨ ਵਜਨ ਬਹੁਤ ਸੀ ਬੈਠਦਾ।
ਠੀਕ ਹੈ ਜੀ, ਠੀਕ ਹੈ।
ਹਾਂ,
ਰੰਗ ਪ੍ਰਿੰਟ ਬਹੁਤ ਸੋਹਣਾ ਕਰਮਾਂ ਵਾਲੀ ਦਾ ਚਮਕ।
ਪੂਰਾ ਗੂੜਾ ਬਾਈ, ਐ ਨੀ ਕੋਈ ਗੱਲ ਵੀ ਨਹੀਂ।
ਠੀਕ ਹੈ ਜੀ। ਬਾਈ ਲਾਲੀ ਰੇਟ ਯਾਰ ਜਮਾ ਜਾਇਜ਼ ਖਿੱਚ ਕੇ ਬਸ ਸੌ ਰੁਪਏ ਸੋੜ ਹੀ ਕਰੀ ਬਸ, ਤੇਰੇ ਰੇਟ ਪਹਿਲਾਂ ਵੀ ਸਹੀ ਹੁੰਦੇ।
ਹਾਂ, ਆਪਾਂ ਰੇਟ ਬਾਈ ਅੱਗੇ ਵੀ ਜਾਇਜ਼ ਹੀ ਹੁੰਦੇ ਆ, ਐਤਕੀ ਵੀ ਆਪਾਂ ਰੇਟ ਜਾਇਜ਼ ਹੀ ਕਰਨਾ।
ਹਾਂਜੀ ਹਾਂਜੀ
ਮੁੱਲ ਕੋਈ ਨੱਬੇ ਨਹੀਂ ਕਰਨਾ, ਕੋਈ ਪਚਾਨਵੇਂ ਨਹੀਂ ਕਰਨਾ। ਆਪਾਂ ਆਪਾਂ ਪਝੱਤਰ ਹਜ਼ਾਰ ਚੋਂ ਮਾਨ ਤਾਨ ਕਰਾਂਗੇ ਬਾਈ।
ਹਾਂਜੀ। ਠੀਕ ਹੈ ਜੀ,
ਹਾਂ, ਧਾਰਾਂ ਮਾਰ ਕੇ ਦਿਖਾ ਦਿੰਨੇ ਆ।
ਦਿਖਾ ਦਿਓ, ਦਿਖਾ ਦਿਓ।
ਉਹ ਉਧਰ ਲੈ ਨਹੀਂ ਬਹਿ ਜਾ, ਕੋਈ ਚੱਕਰ ਹੀ ਨਹੀਂ।
ਲਓ ਜੀ, ਦੇਖ ਸਕਦੇ ਹੋ ਮੂਹਰਲੇ ਧਾਰਾਂ। ਲਓ ਜੀ,
ਚਵਾਈ ਚੂਈ ਤਾਂ ਬਾਹਲੀ ਚੰਗੀ ਆ।
ਠੀਕ ਹੈ ਜੀ, ਠੀਕ ਹੈ। ਲਓ ਜੀ, ਬਹੁਤ ਸੋਹਣੀ ਧਾਰ ਲਓ। ਠੀਕ ਹੈ, ਬਸ ਬਈ ਬਸ। ਲਓ ਜੀ, ਬਾਈ ਜੀ ਨਾਲ ਜ਼ਰੂਰ।
ਲੇਵਾ ਦਿਖਾ ਦੇ ਕਿੰਨਾ ਸੋਹਣਾ।
ਠੀਕ ਹੈ ਜੀ, ਠੀਕ ਹੈ ਜੀ।
ਹੂੰ ਹਾਂ, ਛੋਟਾ ਬੁੱਟਰ ਬਈ, ਸਾਹਮਣੇ ਹਾਈਵੇ ਲੰਘਦਾ।
ਇਹ ਛੋਟਾ ਬੁੱਟਰ ਵੱਜਦਾ ਬਈ ਹਨਾ? ਠੀਕ ਹੈ, ਉਹ ਸਾਹਮਣੇ ਹਾਈਵੇ ਭਰਾ। ਠੀਕ ਹੈ। ਹਾਂਜੀ ਬਾਈ, ਦੂਜੀ ਦੱਸੋ।
ਇਹ ਬਈ ਪਹਿਲਾ ਸੂਆ ਸੂਈ ਆ ਬੱਚੀ ਤੇ ਦੰਦੋਂ ਤਾਂ ਪੁੱਗੀ ਹੋਈ ਆ।
ਹਾਂਜੀ ਹਾਂਜੀ।
ਇਹ ਮੰਨ ਲਾ ਰਾਤ ਬਾਰਾਂ ਵਜੇ ਸੂਈ ਆ।
ਠੀਕ ਹੈ ਜੀ।
ਹਾਂ, ਇਹਦੇ ਇੱਕ ਦੋ ਦਿਨ ਪਏ ਸੀਗੇ, ਉਹ ਵੀ ਉੱਪਰਾ ਕਰਕੇ ਸੂਪੀ, ਇਹਦੇ ਮੁਸ਼ਕਿਲ ਨਾਲ ਸੂਪੀ।
ਹਾਂਜੀ। ਠੀਕ ਆ।
ਤੇ ਮਗਰ ਬੱਚੀ ਇਹਦੇ ਬਈ।
ਮਗਰ ਬੱਸੀ ਆ?
ਹਾਂ, ਬੱਚੀ ਆ ਮਗਰ।
ਬੱਸੀ ਬਹੁਤ ਸੋਹਣੀ ਬਾਈ।
ਲੇਵਾ ਲੂਆ ਦਿਖਾ ਦੇ। ਇਹਦਾ ਢਾਈ ਕਿਲੋ ਤੜਕੇ ਚੋਇਆ ਆਪਾਂ, ਦੁੱਧ ਦੇ ਦੂਗੀ ਚੌਦਾਂ ਪੰਦਰਾਂ ਕਿਲੋ।
ਠੀਕ ਹੈ ਜੀ। ਠੀਕ ਹੈ ਜੀ।
ਠੰਡੀ ਠੰਡੀ ਇਹ ਵੀ ਬਹੁਤ, ਜਿਵੇਂ ਮਰਜੀ ਬਹਿ ਲੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲੈ ਬੱਸੀ ਦਿਖਾ ਦਿਓ ਮਾੜਾ ਮੂੰਹ ਕਰਕੇ ਫੇਸ।
ਬੱਚੀ ਬਹੁਤ ਚੰਗੀ ਆ ਬਾਈ, ਬਹੁਤ ਚੰਗੀ ਕੁਆਲਿਟੀ ਦੀ ਬੱਚੀ ਆ ਮਗਰ।
ਠੀਕ ਹੈ ਜੀ। ਲਓ ਭਰਾ, ਛੋਟਾ ਛੋਟਾ ਮੂੰਹ। ਠੀਕ ਹੈ ਜੀ, ਠੀਕ ਹੈ।
ਹਾਂ,
ਲਾਲੀ ਬਾਈ, ਇਹਦਾ ਰੇਟ ਕਿੰਨਾ ਕੁ ਯਾਰ, ਜਮਾ ਜਾਇਜ਼ ਆ?
ਇਹਦਾ ਬਾਈ ਮੁੱਲ ਪੰਜਾਹ ਨਹੀਂ, ਪਚਵੰਜਾ ਨਹੀਂ, ਆਪਾਂ ਚੁਤਾਲੀ ਹਜ਼ਾਰ ਰੁਪਇਆ ਲੈ ਲਾਂਗੇ ਇਹਦਾ।
ਹਾਂਜੀ। ਚੁਤਾਲੀ ਹਜ਼ਾਰ।
ਹਾਂ, ਬਸ ਜਮਾ ਜਾਇਜ਼ ਹੀ ਆ, ਕੋਈ ਲੰਮਾ ਚੌੜਾ ਨਹੀਂ ਕਰਨਾ ਆਪਾਂ।
ਠੀਕ ਹੈ ਜੀ। ਲੋ ਭਰਾ, ਫਾੜੀ ਵਾਲਾ ਲੇਵਾ ਇਹਦਾ, ਤੋਰ ਦੋ ਭਰਾ ਲੰਮੀ ਮਾੜਾ ਜਿਹਾ, ਦੇਖ ਸਕਦੇ ਹੋ ਕਰਮਾਂ ਵਾਲੀ ਦਾ ਰਾਤ ਹੀ ਸੂਈ ਆ। ਬਾਕੀ ਰੈਲੀ ਕਰੀ ਵੇ ਬਾਈ ਕਹਿੰਦਾ, ਠੀਕ ਹੈ ਨਾ। ਸਵੇਰ ਦਾ ਟਾਈਮ ਆ ਸਾਜਰੇ ਦਾ। ਲਿਓ ਭਰਾ, ਮੋੜ ਲਿਓ।
ਬਾਕੀ ਉਹ ਵੀ ਬਾਈ ਬਹੁਤ ਸੋਹਣੀ ਆ ਬੱਚੀ, ਦੂਜੇ ਸੂਏ ਦਾ ਬਹੁਤ ਕੁਆਲਿਟੀ ਵਾਲੀ ਬਣ ਜੂਗੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ।
ਬਾਕੀ ਕੱਦ ਵਾਲੀ ਵਾਲਾ ਐ ਨਾ ਸੋਚੋ ਵੀ ਛੋਟੀ, ਮੁੱਲ ਛੋਟਾ ਕੀਤਾ ਵੀ ਛੋਟੀ ਉਹ ਕੱਦ ਵਾਲੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਜਿਵੇਂ ਪਹਿਲਾ ਸੂਆ ਬੱਚੀ ਆ।
ਠੀਕ ਹੈ ਜੀ, ਠੀਕ ਹੈ।
ਹਾਂ,
ਲਓ ਭਰਾ, ਮਗਰ ਵੀ ਕਰਮ ਵਾਲੀ ਦੀ ਬੱਸੀ ਬਹੁਤ ਸੋਹਣੀ ਹੈ, ਛੋਟੇ ਛੋਟੇ ਕੰਨ ਦੇਖ ਸਕਦੇ ਹੋ ਤੁਸੀਂ, ਠੀਕ ਹੈ ਨਾ। ਜੇ ਆਪਾਂ ਤੁਹਾਨੂੰ ਅੰਦਰ ਦਿਖਾਈ ਦਿੱਤੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਬੁੱਟਰ ਛੋਟਾ। ਹਾਂਜੀ ਬਾਈ, ਤੀਜੀ ਦੱਸੋ ਜੀ ਜਾਣਕਾਰੀ।
ਤੀਜੀ ਬਾਈ ਦੂਜਾ ਸੂਆ ਸੂੰਦੀ ਆ, ਪਲੂਣ ਦਾ ਤਾਂ ਸੋਲਾਂ ਕਿਲੋ ਤੇ ਬਸ ਇੱਕ ਜਾਂ ਦੋ ਦਿਨ ਲੈਂਦੀ ਆ ਸੂਣ ਦੇ।
ਹਾਂਜੀ। ਠੀਕ ਹੈ ਜੀ। ਲੋ ਭਰਾ, ਲੇਵਾ ਬਹੁਤ ਸੋਹਣਾ ਕਰਮਾਂ ਵਾਲੀ,
ਥਣ ਵੀ ਬਹੁਤ ਚੰਗਾ, ਮੋਟਾ ਮੋਟਾ ਥਣ ਲੱਗਾ।
ਥਣ ਤੁਹਾਨੂੰ ਬਹੁਤ ਸੋਹਣਾ ਕਰਮਾਂ ਵਾਲੀ ਦੇ। ਲਓ ਜੀ, ਤੋਰ ਦੋ ਭਰਾ ਨੂੰ ਵੀ।
ਹਾਂ,
ਲਾਲੀ ਬਾਈ, ਇਹਦਾ ਵੀ ਰੇਟ ਦੱਸ ਦਿਓ ਆਪਾਂ ਨੂੰ ਸਹੀ।
ਇਹਦਾ ਵੀਰੇ ਕੋਈ ਪੈਂਹਠ ਨਹੀਂ ਕਰਨਾ, ਕੋਈ ਸੱਤਰ ਨਹੀਂ, ਆਪਾਂ ਪੰਜਾਹ ਹਜ਼ਾਰ ਰੁਪਇਆ ਲੈ ਲਾਂਗੇ ਯਾਰ ਬਸ।
ਹਾਂਜੀ। ਠੀਕ ਹੈ ਜੀ। ਲੋ ਭਰਾ, ਥਣ ਦਾ ਲੇਵਾ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਤੁਰਿਆ ਨਹੀਂ ਜਾਂਦਾ ਬੈਠ ਤੋਂ, ਦੇਖ ਸਕਦੇ ਹੋ।
ਬਸ ਇੱਕ ਅੱਧਾ ਦਿਨ ਹੀ ਲੈਂਦੀ ਅੱਜ ਸੂਪੇ, ਸਵੇਰੇ ਸੂਪੇ ਸੂਣ ਦੀਆਂ ਤਿਆਰੀਆਂ ਜੀ ਬਈ ਇਹ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਮੋੜ ਲਓ।
ਬਾਕੀ ਥਣ ਦਿਖਾ ਦੇ ਨੇੜਿਓਂ ਕਿ ਥਣ ਬਹੁਤ ਚੰਗਾ ਲੱਗਾ ਮੋਟਾ।
ਠੀਕ ਹੈ ਜੀ।
ਹਾਂ, ਬਾਕੀ ਬਈ ਨੇ ਆਪਾਂ ਐਵੇਂ ਲੋਕਾਂ ਨੂੰ ਕਹੀਏ ਉਹਨੇ ਪੈਂਹਠ ਮੰਗਣਾ, ਸੱਤਰ ਮੰਗਣਾ, ਆਪਾਂ ਨੂੰ ਭਾਅ ਚਾਹੀਏ, ਆਪਾਂ ਭਾਅ ਚ ਦੇ ਦਾਂਗੇ।
ਲੋ ਭਰਾ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ, ਸਹੀ।
ਇਹ ਵੀ ਜਰਸੀ ਆ, ਕਾਫੀ ਜਰਸੀ ਆ, ਵੀ ਥੋੜਾ ਕ੍ਰਾਸ ਪਾਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਤੇ ਦੋ ਤਾਜ਼ੀਆਂ ਸੂਈਆਂ ਵੀ ਆ ਤੇ ਇੱਕ ਗੱਭਣ, ਠੀਕ ਹੈ ਨਾ। ਬਾਈ ਕੋਲ ਟੌਪ ਦੀਆਂ ਤਿੰਨੇ ਵੈੜਾਂ ਟੌਪ ਦੀਆਂ ਹੁੰਦੀਆਂ ਬਾਈ ਕੋਲ, ਤਿੰਨੇ ਵੈੜਾਂ ਟੌਪ ਦੀਆਂ, ਪਹਿਲਾਂ ਵੀ ਟੌਪ ਦੀਆਂ ਲਿਆਉਂਦਾ ਬਾਈ। ਤੇ ਰੇਟ ਬਾਈ ਦਾ ਬਿਲਕੁਲ ਜਾਇਜ਼ ਹੀ ਹੁੰਦਾ, ਤੁਹਾਨੂੰ ਪਤਾ ਹੀ ਆ, ਠੀਕ ਹੈ ਨਾ। ਬਾਈ ਕਿਵੇਂ ਫੋਨ ਤੇ ਮਾਲ ਵਿਕ ਜਾਂਦਾ ਆਪਣਾ?
ਬਈ ਆਪਾਂ ਤਾਂ ਬਸ ਦੂਜੇ ਜਾਂ ਤੀਜੇ ਫੋਨ ਤੇ ਵੀਰੇ ਮਾਲ ਵੇਚ ਦਈਦਾ, ਬਾਹਲੇ ਆਪਾਂ ਚੱਕਰਾਂ ਨਹੀਂ ਵੜਦੇ ਵੀ ਲੋਕਾਂ ਨੂੰ ਦਸ ਹੀ ਲੈਣਾ, ਆਪਾਂ ਤਾਂ ਹਜ਼ਾਰ ਦੋ ਹਜ਼ਾਰ ਨਹੀਂ ਆ ਵੇਚ ਬਸ।
ਹਾਂਜੀ ਹਾਂਜੀ ਹਾਂਜੀ। ਹਜ਼ਾਰ ਦੋ ਹਜ਼ਾਰ ਨਹੀਂ ਵੇਚਦੇ ਨੇ, ਸਹੀ ਗੱਲ ਆ ਬਾਈ।
ਆਪਾਂ ਵੇਚਦੇ ਵੀ ਦਿਹਾੜੀ। ਹੁਣ ਆਪਾਂ ਕੱਲ ਵੀ ਗਾਈਆਂ ਵੇਚੀਆਂ, ਪਰਸੋਂ ਵੀ ਵੇਚੀਆਂ, ਫਿਰ ਵੀਡੀਓ ਬਣਾਉਣ ਦਾ ਸਮਾਂ ਨਹੀਂ ਲੱਗਿਆ।
ਹਾਂਜੀ ਹਾਂਜੀ। ਠੀਕ ਹੈ ਜੀ,
ਲੇਵਾ ਲੂਆ ਦਿਖਾ ਦੇ ਵਾਰ ਦਾ ਬਹੁਤ ਸੋਹਣਾ ਇਹਦਾ।
ਠੀਕ ਹੈ ਜੀ, ਠੀਕ ਹੈ। ਜੇ ਬਾਈ ਕਿਸੇ ਨੇ,
ਦੁੱਧ ਪਾ ਦੂ ਕੋਈ ਵੀਹ ਕਿਲੋ, ਆਪਣੇ ਕੋਲ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਲਵੇ ਵੀਰ ਭਰਾ।
ਠੀਕ ਹੈ ਜੇ ਬਾਈ ਤਿੰਨੇ ਇਕੱਠੀਆਂ ਕਿਸੇ ਨੇ ਲੈਣੀਆਂ ਯਾਰ, ਕਿਸੇ ਫਾਰਮ ਵਾਲੇ ਬਾਈ ਨੇ?
ਬਾਈ ਜੇ ਕਿਸੇ ਨੇ ਤਿੰਨੇ ਲੈਣੀਆਂ, ਪਹੁੰਚ ਆਪਾਂ ਫ੍ਰੀ ਕਰ ਦਾਂਗੇ, ਭਾਵੇਂ ਦੋ ਸੌ ਕਿਲੋਮੀਟਰ ਹੋਵੇ, ਭਾਵੇਂ ਚਾਰ ਸੌ।
ਹਾਂਜੀ, ਪਹੁੰਚ ਫ੍ਰੀ ਕਰ ਦੋ। ਲੋ ਭਰਾ, ਬਾਈ ਨੇ ਇਹਦੇ ਚ ਲੈਸ ਕਰਤਾ ਪੂਰਾ, ਜੇ ਤਿੰਨੇ ਕਿਸੇ ਨੇ ਲੈਣੀ ਆ, ਬਾਈ ਕਹਿੰਦਾ ਪਹੁੰਚ
ਵਿੱਚੋਂ ਮਾਨਤਾਨ ਵੀ ਕਰ ਦਾਂਗੇ, ਦੋ ਸੌ ਤਿੰਨ ਸੌ ਕਿਲੋਮੀਟਰ ਦੀ ਪਹੁੰਚ ਵੀ ਕਰ ਦਾਂਗੇ।
ਠੀਕ ਹੈ ਜੀ, ਠੀਕ।
ਬਾਕੀ ਜਾਨ ਪ੍ਰਾਣ ਵਾਲੀਆਂ ਸਾਫ ਸੁਥਰੀਆਂ ਗਾਈਆਂ।
ਠੀਕ ਹੈ ਜੀ।
ਹਾਂ।
ਲੋ ਭਰਾ, ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay bye.